ਅਸਲਾਮ ਅਲੈਕੁਮ ਐਂਡ ਸਤਿ ਸ੍ਰੀ ਅਕਾਲ।
ਅਸਲਾਮ ਵਾਲੇਕੁਮ ਐਂਡ ਸਤਿ ਸ੍ਰੀ ਅਕਾਲ।
ਕਿੱਦਾਂ ਹਾਲ ਚਾਲ ਹੈ ਮੇਰੇ ਵੀਰਾਂ ਦਾ, ਭੈਣ ਭਰਾਵਾਂ ਦਾ? ਉਮੀਦ ਕਰਨੀ ਹਾਂ ਵਧੀਆ ਹੋਵੋਗੇ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਤੇ ਅੱਜ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਨਾ ਤੁਹਾਡੇ ਵਾਸਤੇ, ਅਸੀਂ ਲੈ ਕੇ ਆਏ ਜੀ ਪੈਂਚਰਾਂ ਵਾਲਾ।
ਕਲਾ ਵਿੱਚ ਰੱਖੇ।
ਕਾਕੂ ਤੇ ਮਹੀਨਿਆਂ ਦੀ funny ਵੀਡੀਓ ਹੈ, ਬਹੁਤ ਹੀ ਵਧੀਆ ਵੀਡੀਓ ਹੈ। ਪਹਿਲੇ ਵੀਡੀਓ ਵੇਖ ਲੈਣੀ ਹੈ, ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਨੀ ਹੈ।
ਗੱਲਬਾਤ ਕਰਨੀ ਆ।
ਤੇ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਨੇ,
ਫੌਰਨ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਆਈਕਨ ਦਾ ਬਟਨ ਕਰ ਲਓ ਪ੍ਰੈਸ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਐਂਡ ਸ਼ੇਅਰ ਵੀ ਕਰੋ ਆਪਣੇ ਫਰੈਂਡ ਐਂਡ ਫੈਮਿਲੀ ਮੈਂਬਰਸ ਦੇ ਨਾਲ। ਤੇ ਆਓ ਜੀ ਵੇਖਦੇ ਹਾਂ ਅੱਜ ਦੀ ਵੀਡੀਓ।
ਅੱਜ ਦੀ ਵੀਡੀਓ ਪੈਂਚਰਾਂ ਵਾਲਾ।
ਇਹ ਭਾ ਤੇਰਾ ਆਖਰੀ ਪੈਂਚਰ ਹੀ ਤੇ ਇਸ ਤੋਂ ਬਾਅਦ ਨਹੀਂ ਕੋਈ ਪੈਂਚਰ ਲੱਗਣਾ।
ਕਿਉਂ, ਕੀ ਗੱਲ ਆ? ਇਹ ਤੋਂ ਬਾਅਦ ਅਸੀਂ ਇਹਨੂੰ ਕੀ ਕਰਨਾ ਫਿਰ?
ਇਹਨੂੰ ਮੈਂ ਕੱਢ ਦਿੰਨਾ ਤੇ ਹਾਰ ਪਾ ਲਿਓ ਇਹਦਾ ਮੁੜ ਕੇ। ਦਸ ਪੰਜਾਹ ਪੈਂਚਰ ਤੇ ਅੱਗੇ ਲੱਗੇ ਇਹਦੇ ਵਿੱਚ, ਤੇ ਹੋਰ ਕਿੰਨੇ ਕੁ ਪੈਂਚਰ ਲਾਉਣੇ ਆ?
ਉਹ ਭਾ, ਟੂਬ ਵੀ ਤੇ ਇੱਥੋਂ ਪਵਾ ਕੇ ਖੜੀ ਆ।
ਜੇ ਇੱਥੋਂ ਪਵਾਈ ਆ ਤੇ ਇਹਦਾ ਮਤਲਬ ਇਹ ਥੋੜਾ ਵੀ ਤੁਸੀਂ ਇਹਦੀ ਮੱਤ ਮਰਾਓ। ਇਹ ਸਾਈਕਲ ਆ ਨਿਆਣਿਆਂ ਦੇ ਸਕੂਲ ਸਕਾਲ ਜਾਣ ਨੂੰ, ਤੁਸੀਂ ਇੱਥੇ ਪੱਠੇ ਢੋਂਦੇ ਰਹਿੰਦੇ ਸਾਰੀ ਦਿਹਾੜੀ।
ਉਹ ਭਰਾਵਾ, ਪੱਠੇ ਦੇ ਤੇ ਤਾਂ ਲਿਆਈ ਦੇ ਆ। ਉਹ ਰੇੜੀ ਲੈ ਗਿਆ ਕੋਈ ਮੰਗ ਕੇ, ਉਹਦਾ ਰਿਮ ਵਿੰਗਾ ਕਰਕੇ ਤੇ ਘਰ ਲਾ ਗਿਆ ਜੀ।
ਉਹ ਤਾਂ ਠੀਕ ਹੈ, ਤੇ ਇਹਦਾ ਕਿਉਂ ਜਲੂਸ ਕੱਢਣ ਡਿਆ? ਸਾਈਕਲ ਦਾ ਤੇ ਤੂੰ ਕੱਢਿਆ ਹੀ ਕੱਢਿਆ ਹੈ। ਨਾਲੇ ਭਾ ਗੱਲ ਸੁਣ, ਤਿੰਨ ਮਹੀਨੇ ਹੋ ਗਏ ਤੈਨੂੰ ਟੂਪੂ ਆ ਕੇ ਖੜੀ ਨੂੰ, ਤੂੰ ਰੁਪਈਆ ਵੀ ਨਹੀਂ ਦੇ ਕੇ ਗਿਆ। ਹੁਣ ਤੂੰ ਪੈਸੇ ਦੇਣੇ ਜਾਂ ਮੈਂ ਲਾਵਾਂ ਤੇਰਾ ਸਾਈਕਲ ਅੰਦਰ?
ਟੂਬ ਤੁਸੀਂ ਬੜੀ ਸਾਊ ਪਾ ਕੇ ਦਿੱਤੀ ਆ, ਤੀਜੇ ਕੁ ਦਿਨ ਪੈਂਚਰ ਹੋ ਜਾਂਦੀ ਆ। ਮਾੜੀ ਟੂਬ ਪਾ ਕੇ ਸਾਈਕਲ ਤੁਸੀਂ ਮੇਰੇ ਮੱਥੇ ਮਾਰਿਆ ਵਾ।
ਟੂਬ ਤੇ ਚੰਗੀ, ਤੁਸੀਂ ਬੰਦੇ ਹੀ ਮਾੜੇ ਆ।
ਉਹ ਭਾ, ਥੋੜਾ ਅਕਲ ਨਾਲ ਕੂ।
ਮੈਂ ਤੇ ਅਕਲ ਨਹੀਂ ਕੂੰਡਿਆ, ਤੁਹਾਨੂੰ ਹੀ ਨਹੀਂ ਅਕਲ ਹੈਗੀ। ਡੇਢ ਕੁਆਂਟਲ ਤੁਹਾਡੇ ਭਾਪੇ ਦਾ ਭਾਰ ਆ, ਉਹਨੂੰ ਤੁਸੀਂ ਕਦੀ ਸਾਈਕਲ ਤੇ ਬਹਾ ਕੇ ਇੱਧਰ ਨੂੰ ਲੈ ਜਾਂਦੇ, ਕਦੀ ਇੱਧਰ ਨੂੰ ਲੈ ਜਾਂਦੇ। ਉਹਦੇ ਵਾਸਤੇ ਸਾਈਕਲ ਨਹੀਂ ਵਾਰਾ ਖਾਣਾ, ਘੋੜਾ ਰੇੜਾ ਲਓ।
ਉਹ ਭਾ, ਤੂੰ ਬਹੁਤੀਆਂ ਗੱਲਾਂ ਨਾ ਮਾਰ, ਕੰਮ ਕਰ ਤੇ ਮੈਨੂੰ ਦੱਸ ਟਾਈਮ ਕਿੰਨਾ ਕੁ ਲੱਗਣਾ।
ਟਾਈਮ ਲੱਗਣਾ ਭਾਇਆ, ਜੇ ਤੂੰ ਏਦਾਂ ਕਰ ਸ਼ਾਮੀ ਆ ਜੀ।
ਚੱਲ ਠੀਕ ਆ, ਫਿਰ ਮੈਂ ਸ਼ਾਮੀ ਆਉਣਾ।
ਦਿਨਾ ਤੈਨੂੰ ਵੀ ਸ਼ਾਮਾਂ ਨੂੰ ਸਾਈਕਲ ਹਾਰ ਪਾ ਕੇ, ਜਿੰਨਾ ਤੂੰ ਪੈਸਿਆਂ ਤੋਂ ਖਰਾਬ ਕੀਤਾ ਨਾ, ਮਰੋਨਾ ਕੋਈ ਨਹੀਂ ਤੇਰੇ ਵੀ ਗੇੜੇ।
ਉਹ ਅੱਜ ਕੱਲ੍ਹ ਚੋਰਾਂ ਦਾ ਵੀ ਕੁਛ ਨਹੀਂ ਹਾਲ। ਟਾਇਰ ਟੂਬ ਲਾਹ ਕੇ ਲੈ ਗਏ, ਰਿਮ ਉੱਥੇ ਸੁੱਟ ਕੇ ਚਲ ਗਏ ਆ। ਤੇ ਦੱਸ ਤੁਸੀਂ ਉਹ ਵੀ ਲਾਹ ਕੇ ਲੈ ਜਾਓ। ਚੋਰ ਮੇਰੇ ਹਿਸਾਬ ਨਾਲ ਵਾਹਵਾ ਇਮਾਨਦਾਰ ਸੀ, ਜਿੰਨਾ ਕੁ ਲੋੜ ਸੀ ਸਮਾਨ ਦੀ ਓਨਾ ਕੁ ਲਾਹ ਕੇ ਲੈ ਗਏ ਆ। ਅਜੇ ਤਾਂ ਸਾਈਕਲ ਨੂੰ ਜਿੰਦਰਾ ਵੱਜਾ ਸੀ, ਨਾ ਜਿੰਦਰਾ ਵੱਜਾ ਹੁੰਦਾ ਤਾਂ ਸਾਰਾ ਸਾਈਕਲ ਹੀ ਲੈ ਜਾਣਾ ਸੀ ਮੈਂ। ਉਹ ਕੀ ਹਾਲ ਆ ਵੀਰ?
ਫਰਕ ਅੱਗੇ ਨੂੰ।
ਟਾਈਮ ਹੈਗਾ ਵਾ?
ਟਾਈਮ ਹੀ ਟਾਈਮ, ਕੰਮ ਦੱਸੋ।
ਆ ਸਾਈਕਲ ਠੀਕ ਕਰਾਉਣਾ ਹੈ।
ਕੀ ਚੱਕਰ ਪੈ ਗਿਆ?
ਚੱਕਰ ਬਸ ਚੱਕਰ ਖਾ ਕੇ ਡਿੱਪਿਆ ਸੀ।
ਇਹਦਾ ਕੀ ਰੇਮੀ ਕੱਲਾ ਆ, ਟਾਇਰ ਟੂਰ ਹੈ ਹੀ ਨਹੀਂ ਆ, ਪਟਰੀ ਤੇ ਚਲਾਉਣਾ ਇਹਨੂੰ?
ਉਹ ਨਹੀਂ ਯਾਰ, ਹਵੇਲੀ ਦਾ ਕੋਈ ਟਾਇਰ ਟੂਬ ਲਾ ਕੇ ਲੈ ਗਿਆ ਤਾਂ ਰਿਮ ਤੇ ਮਾੜਾ ਚੰਗਾ ਜੋੜ ਕੇ ਮੈਂ ਲੈ ਆਇਆ ਦਾ।
ਫਿਰ ਹੁਣ ਇਹਦਾ ਕਰਨਾ ਕੀ ਆ?
ਕਰਨਾ ਕੀ, ਧੂਹ ਵੱਟੀ ਕਰ ਇਹਦੀ।
ਵੀ ਦੱਸ ਟਾਇਰ ਟੂਬ ਤੈਨੂੰ ਕਹਿਣ ਡਿਆ ਟਾਇਰ ਟੂਬ ਪਾ ਦੇ, ਟਾਇਰ ਟੂਬ ਲਾ ਕੇ ਲੈ ਗਿਆ, ਹੋਰ ਕੀ ਕਰਨਾ ਇਹਦਾ?
ਅੱਗੇ ਕਰਕੇ ਇਹਨੂੰ ਸਟੈਂਡ ਲਾਓ।
ਸਟੈਂਡ ਨਹੀਂ ਇਹਦਾ ਲੱਗਦਾ, ਇਹਨੂੰ ਢੋਈ ਲਾਉਣੀ ਪੈਂਦੀ ਹੈ।
ਕਿਉਂ ਇਹਦੇ ਮਣਕੇ ਹਿੱਲੇ? ਚੱਲ ਫੇਰ ਲੰਮੇ ਪਾਓ ਇਹਨੂੰ ਇੱਥੇ।
ਹਾਂ, ਕਹਿੰਦਾ ਸਟੈਂਡ ਨਹੀਂ, ਇਹਨੂੰ ਢੋਈ ਲਾ ਜਾਂਦੀ।
ਹੁਣ ਟਾਇਰ ਟੂਬ ਨਵੇਂ ਪਾਉਣੇ।
ਤੂੰ ਪੁਰਾਣੇ ਪਾ ਦੇ, ਕੋਈ ਗੱਲ ਨੀ, ਇਹਨੂੰ ਕਿਹੜਾ ਪਹਾੜਾਂ 'ਚ ਲੈ ਕੇ ਜਾਣਾ ਵਾ, ਧੋਣੇ ਤੇ ਪੱਠੇ ਹੀ ਆ ਇਹਦੇ ਨਾਲ।
ਰਿਮ ਵੀ ਜਗਾ ਲਿਆ ਇਹਦਾ।
ਤੂੰ ਕੋਈ ਗੱਲ ਨਹੀਂ, ਇਕੱਲੇ ਟਾਇਰ ਹੀ ਪਾਉਣੇ ਆ, ਰਿਮ ਨਹੀਂ ਪਾਉਣਾ।
ਉਹ ਤੂੰ ਵੀ ਉੱਠ ਜਾ ਕੇ ਸਾਰੀ ਦਿਹਾੜੀ ਪਿਆ ਰਹਿਣਾ ਰਾਸ਼ਨ ਖਾ ਕੇ, ਜਿੱਦਾਂ ਰੂੜੀ ਤੇ ਕੁੱਤਾ ਪਿਆ ਹੁੰਦਾ। ਟਾਇਰ ਟੂਬ ਫੜ ਕੇ ਲਿਆ ਇੱਥੋਂ, ਵੇਂਦਾ ਵੇ ਮੇਰੇ ਵੱਲ ਕਿੱਦਾਂ ਡਰੀ ਗਾਂ ਨੂੰ।
ਲਓ ਉਸਤਾਦ।
ਓਏ ਆਹ ਤਾਂ ਮੈਨੂੰ ਪਹਿਲਾਂ ਹੀ ਗਲੀ ਜਿਹੀ ਲੱਗਣ ਡਈ ਆ, ਕਿਤੇ ਪੈਂਚਰ ਤਾਂ ਨਹੀਂ ਆ ਪਹਿਲਾਂ ਹੀ?
ਨਹੀਂ ਨਹੀਂ ਭਰਾਵਾ, ਚੈੱਕ ਕਰਾ ਕੇ ਵਿਖਾ ਦਿੰਦੇ, ਪੈਂਚਰ ਨਹੀਂ ਕੋਈ ਵੀ। ਆ ਦਈ ਪੰਪ ਮੁੜਿਆ।
ਉਸਤਾਦ ਮੇਰਾ ਜਿੱਥੇ ਇੱਕ ਵਾਰੀ ਪੈਂਚਰ ਲਾ ਦਿੰਦਾ ਨਾ, ਉੱਥੋਂ ਦੁਬਾਰੇ ਟਿਊਬ ਨਹੀਂ ਪੈਂਚਰ ਹੁੰਦੀ।
ਉਹ ਤੈਨੂੰ ਮੈਂ ਇਹ ਪੰਪ ਨਹੀਂ ਕਹਿਣ ਡਿਆ, ਹਵਾ ਵਾਲਾ ਪੰਪ ਕਹਿਣ ਡਿਆ ਆ।
ਲਓ ਉਸਤਾਦ ਜੀ।
ਜਾ ਵਾ ਤੂੰ ਘਰੋਂ ਚਾਹ ਫੜ ਲਿਆ, ਸਵੇਰ ਦੀ ਚਾਹ ਨਹੀਂ ਪੀਤੀ।
ਚਾਹ ਦੀ ਤੇ ਵੈਸੇ ਲੋੜ ਹੀ ਨਹੀਂ,
ਭਾਈ ਤੁਹਾਡੇ ਲਈ ਮੰਗਾਈ ਵੀ ਕਿੰਨੇ।
ਵੈਸੇ ਵੀ ਮੈਂ ਪੀ ਗਈ ਆ। ਤੁਹਾਨੂੰ ਜੋ ਗੁਰੂਆ ਤੁਸੀਂ ਪਤਾ ਨਹੀਂ ਕਿੱਦਾਂ ਸਾਰੀ ਦਿਹਾੜੀ ਏਦਾਂ ਬੈਠੇ ਰਹਿੰਦੇ ਆ, ਮੇਰੇ ਕੋਲ ਤੇ ਪੈਰਾਂ ਭਾਰ ਬੈਠਾ ਨਹੀਂ ਜਾਂਦਾ। ਤੇ
ਬੈਠਾ ਮੇਰੇ ਕੋਲ ਨਹੀਂ ਜਾਂਦਾ, ਤਾਈਓ ਮੈਂ ਫੱਟੀ ਰੱਖੀ ਆ।
ਓਏ ਆਪਣੇ ਕੋਲ ਪੰਪੂ ਪੰਪੂ ਜਿਹਾ ਦਾ ਹਾਰਨ ਹੈਗਾ, ਉਹ ਵੀ ਲਵਾਉਣਾ ਵਾ।
ਹਾਂ ਕੀ ਗੱਲ, ਕੁਲਫੀਆਂ ਦਾ ਸੀਜ਼ਨ ਲਾਉਣਾ
ਵੈਸੇ ਨਾਂ ਕੀ ਤੇਰਾ?
ਨਾ ਮੇਰਾ ਵੀਰ ਜੀ ਵੰਸ਼।
ਆ ਜਿੱਦਾਂ ਦੀ ਤੇਰੀ ਕੂਣੀ ਆ ਨਾ, ਏਦਾਂ ਫਿਰ ਦੁਕਾਨ ਦਾ ਵੰਸ਼ ਨਹੀਂ ਗਾਂਹ ਵੱਧਦਾ।
ਨਹੀਂ, ਇਹ ਉਹਨੇ ਮਤਲਬ ਸਹੀ ਵਧੀਆ ਕਿਹਾ ਕਿ ਜਿੱਦਾਂ ਦੀ ਤੇਰੀ ਕੂਣੀ ਆ ਨਾ, ਉਦਾਂ ਦਾ ਫਿਰ ਦੁਕਾਨ ਦਾ ਵੰਸ਼ ਨਹੀਂ ਅੱਗੇ, ਵੰਸ਼ ਤੇਰਾ ਦੁਕਾਨ ਦਾ ਇੱਥੇ ਹੀ ਖਤਮ ਹੋ ਜਾਣਾ।
ਅੱਛਾ ਵੈਸੇ ਜਿਹੜੇ ਗਾਹਕ ਆਉਂਦੇ ਆ ਨਾ, ਉਹ ਵੀ ਖਾਮ ਖਾ ਬੜਾ ਹੀ ਦਿਮਾਗ ਖਰਾਬ ਕਰਦੇ ਆ।
ਦੁਕਾਨ ਦਾ ਨਹੀਂ, ਹਾਂਜੀ, ਦਿਮਾਗ ਖ਼ਰਾਬ ਕਰਦੇ ਆ।
ਹੁਣ ਉਹ ਜਿੱਦਾਂ ਪਹਿਲਾਂ ਆਇਆ, ਦੇਖੋ ਉਹਨੇ ਗੱਲ ਕੀਤੀ ਕਿ ਤਿੰਨ ਮਹੀਨੇ ਪਹਿਲੇ ਟੂਬ, ਹੁਣ ਤਿੰਨ ਮਹੀਨੇ ਪਹਿਲੇ ਟੂਬ ਪਵਾ ਕੇ ਲਿਆ, ਸਾਰਾ ਦਿਨ ਕਹਿੰਦਾ ਉਹਦੇ ਤੇ ਪੱਠੇ ਵੀ ਢੋਣਾ ਬਾਪੂ ਆਪਣੇ।
ਕਹਿੰਦਾ ਬਾਬੇ ਤੁਹਾਡੇ ਦਾ ਡੇਢ ਕੁਆਂਟਲ ਵਟਨ ਵਜ਼ਨ ਹੈ, ਉਹਨੂੰ ਤੁਸੀਂ ਇੱਧਰ ਚੁੱਕ ਕੇ ਤੇ ਉੱਧਰ ਚੁੱਕ ਕੇ ਲੈ ਕੇ ਜਾਂਦੇ ਹੋ।
ਉਹਨਾਂ ਨੇ ਆਹੋ ਤੇ ਕਿੱਡਾ ਮਜ਼ਾ ਕਹਿੰਦਾ ਉਹਦੇ ਵਾਸਤੇ ਕੋਈ ਘੋੜਾ ਟਾਂਗਾ ਘੋੜਾ ਲਵੋ।
ਨਹੀਂ ਤੇ ਇਹ ਜਿਹੜਾ ਸੀ ਕਹਿੰਦਾ ਜੇ ਤਾਲਾ ਨਾ ਲੱਗਾ ਹੁੰਦਾ ਤੇ ਇਹ ਸਾਈਕਲ ਵੀ ਉਹਨਾਂ ਚੋਰੀ,
ਸਾਈਕਲ ਵੀ ਲੈਣਾ ਸੀ ਤੇ
ਉਹਦੇ ਵਿਚਾਰੇ ਦੇ ਅੱਗੋਂ ਟਾਇਰ ਟੂਪਾ ਚੋਰੀ ਕਰਕੇ ਲੈ ਗਿਆ। ਕਹਿੰਦਾ ਜ਼ਮਾਨਾ ਵਾਕਈ ਹੁਣ ਖਰਾਬ ਹੋ ਗਿਆ ਵਾ।
ਲੈ ਗਿਆ, ਖਰਾਬ ਹੋ ਗਿਆ ਹੋ ਗਿਆ।
ਉਹ ਵਧੀਆ ਕਹਿੰਦਾ ਪਤਾ ਨਹੀਂ ਤੁਸੀਂ ਤੁਸੀਂ ਕਿੱਦਾਂ ਪੈਰਾਂ ਭਾਰ ਬੈਠੇ ਰਹਿੰਦੇ। ਕਹਿੰਦਾ
ਬੈਠਾ ਸਾਡੇ ਕੋਲ ਨਾ, ਤਾਈਓ ਤਾਂ ਮੈਂ ਵੱਟੀ ਲਈ ਆ।
ਤੇ ਕਹਿੰਦਾ ਚਾਹ ਮੰਗਾਉਣ ਦੀ ਕਿਹੜੀ ਲੋੜ ਸੀ? ਕਹਿੰਦਾ ਤੇਰੇ ਵਾਸਤੇ ਕਿਹੜਾ ਮੰਗਾਈ ਹੈ? ਆਹੋ ਕਹਿੰਦਾ
ਕਹਿੰਦਾ ਮੈਂ ਵੀ ਪੀ ਕੇ ਹੀ ਆਇਆ ਵਾਂ।
ਆਹੋ ਮੈਂ ਵੀ ਪੀ ਕੇ। ਵੈਸੇ ਵਧੀਆ ਇਹਨਾਂ ਦੀ ਗੱਲਬਾਤ।
ਹਾਏ ਉਹ ਵਧੀਆ ਹੁੰਦੀ ਆ ਸੱਚੀ। ਉਹ ਜਿੱਦਾਂ ਪਹਿਲੇ ਨੂੰ ਵੀ ਕਹਿੰਦਾ ਕਹਿੰਦਾ ਮੈਨੂੰ ਦੇ ਦੇ ਹੁਣ ਉਹਦੇ ਪੈਸੇ। ਕਹਿੰਦਾ ਹਾਂ, ਕਹਿੰਦਾ ਹਾਏ ਟੂਬ ਤੂੰ ਬੜੀ ਵਧੀਆ ਪਾ ਕੇ ਦਿੱਤੀ ਸੀ, ਦੂਜੇ ਦਿਨ ਪੈਂਚਰ ਹੋਈ ਰਹਿੰਦੀ।
ਆਹੋ, ਵਧੀਆ ਪਾ ਕੇ ਦਿੱਤੀ ਆ।
ਆਹੋ, ਉਹੀ ਗੱਲ ਵੀ
ਕਹਿੰਦਾ ਹੁਣ ਆ ਹੁਣ ਤੇਰੇ ਵੀ ਗੇੜੇ ਮਰਾਂਦਾ।
ਹਾਂ ਤੇਰੇ ਵੀ ਕਿਹੜੇ।
ਦੁਕਾਨ ਤੋਂ ਕੋਈ ਵੀ ਚੀਜ਼ ਲੈ ਲਓ ਨਾ, ਫਿਰ ਉਹ ਜਿੰਨੀ ਦੇਰ ਤੱਕ ਦਰਜ਼ੀ ਆ ਭਾਵਾਂ।
ਹਾਂ ਹਾਂ, ਦਰਜੀ ਆ ਉਹ ਕਿਤੋਂ ਇਹਨੂੰ ਇਹ ਨੀਵਾਂ ਹੋ ਗਿਆ, ਹੁਣ ਇਹਨੂੰ ਉੱਚਾ ਕਰ ਦੋ, ਇਹ ਖੁੱਲਾ ਹੋ ਗਿਆ, ਇਹਨੂੰ
ਆਹਾ ਹਾ, ਨੀਵਾਂ ਹੋ ਗਿਆ, ਉੱਚਾ ਕਰ ਦੋ, ਇਹ ਇਧਰੋਂ ਖੁੱਲਾ।
ਅੱਛਾ ਨਹੀਂ, ਇੱਕ ਇੱਕ ਚੀਜ਼ ਹੈ ਕਿ ਅਗਰ ਦੁਕਾਨਦਾਰ ਨਾ ਜਦੋਂ ਉਹਨੇ ਚੀਜ਼ ਵੇਚਣੀ ਹੁੰਦੀ ਹੈ ਨਾ, ਉਹ ਚੀਜ਼ ਨੂੰ ਇੰਨੀ
ਤੰਗ ਕਰ ਦੋ। ਹਾਂ।
ਬਹੁਤ ਜ਼ਿਆਦਾ, ਹਾਂਜੀ, ਪ੍ਰੀਤ
ਪ੍ਰੀਤ ਲਾ ਕੇ ਤੇ
ਹਾਂ।
ਲਾ ਲਾ ਕੇ।
ਬੜੇ ਬਾਜੀ ਲੈ ਲਓ, ਬਾਜੀ ਲੈ ਲਓ,
ਲੈ ਲਓ,
ਹਾਂ,
ਬਾਜੀ ਇਹ ਬਾਜੀ
ਹਾਂ।
ਨਾ ਸੈੱਟ ਆਈ ਤੇ ਫਿਰ ਚੇਂਜ ਕਰ ਲਾਂਗੇ।
ਵੋ, ਤੇ ਜੇ ਅੱਲਾ ਨਾ ਕਰੇ ਕਿਤੇ ਵਾਪਸ ਕਰਨ ਤੁਰ ਜੋ, ਫਿਰ ਉਹਨਾਂ ਅੱਖਾਂ ਹੀ ਬਦਲ ਅੱਖਾਂ ਹੀ ਬਦਲ ਜਾਂਦੀਆਂ, ਫਿਰ ਨਹੀਂ ਉਹਨਾਂ ਨੇ ਵਾਪਸ ਕਰਨੀ ਹੁੰਦੀ।
ਵਾਪਸ ਕਰਨ ਤੇ ਉਹਨਾਂ ਦੀਆਂ ਅੱਖਾਂ ਮੱਥੇ ਤੇ ਫੇਰ ਨਹੀਂ, ਫੇਰ ਤੇ ਉਹ ਗੱਲ ਹੀ ਨਹੀਂ ਸੁਣਦੇ।
ਫਿਰ ਏਦਾਂ ਦੇ ਕੰਮ ਸੂਤ ਰਹਿੰਦਾ ਨਾ।
ਹਾਂ, ਫੇਰ ਹਾਂ, ਲੈ ਜਾਵੋ ਤੇ ਪੈਸੇ ਹੀ ਨਾ ਦਵੋ।
ਹਾਂ, ਵੀ
ਹਾਂ, ਲੈ ਜਾਓ ਤੇ ਫਿਰ
ਤੇ ਉਹ ਦੇਖ ਫਿਰ ਉਹਨੇ ਅਹ, ਵੈਸੇ ਇਹ ਤੇ ਦੁਕਾਨਦਾਰ ਨਾਲ ਜ਼ਿਆਦਤੀ ਹੋਈ ਨਾ ਇੱਥੇ ਤੇ
ਦੇ
ਹਾਂ,
ਉਹਨਾਂ ਨੇ ਇਹ ਦਿਖਾਇਆ ਨਾ ਕਿ ਤਿੰਨ ਮਹੀਨੇ ਹੋ ਗਏ ਟੂਬ ਲਗਾਈ ਨੂੰ ਤੇ ਪੈਸੇ ਵੀ ਨਹੀਂ ਦਿੱਤੇ, ਤੇ ਜੇ ਉਹਨੂੰ ਵਿਚਾਰੇ ਨੇ ਮੰਗੇ ਮੰਗੇ ਦੁਬਾਰਾ ਤੇ ਉਹਨੂੰ ਕਹਿੰਦਾ ਟੂਬ ਤਾਂ ਬੜੀ ਚੱਜ ਨੂੰ ਦਿੱਤੀ ਸੀ, ਦੂਜੇ ਦਿਨ ਪੈਂਚਰ ਹੋਈ ਰਹਿੰਦੀ।
ਪੈਸੇ ਉਹਨਾਂ ਨੇ ਦਿੱਤੇ ਕੋਈ ਨਹੀਂ। ਇਹ ਵਾਕਈ ਇਹ ਚੀਜ਼ ਹੈ ਕਿ ਤੁਸੀਂ ਅਗਰ ਕਿਤੋਂ ਚੀਜ਼ ਲੈ ਆਂਦੇ ਹੋ ਨਾ, ਤੇ ਇਹ ਵਿਚਾਰਾ ਕੋਈ ਤੁਹਾਡਾ ਦੀਦ ਲਿਹਾਜ਼ ਕਰਕੇ
ਹੂੰ।
ਦੀਦ ਲਿਹਾਜ਼ ਕਰਕੇ ਦੇ
ਕਰਕੇ ਹਾਂ
ਉਧਾਰ ਪਾ ਹੀ ਦਿੰਦਾ ਵੈ, ਤੇ ਉਹ ਬੰਦਾ ਇਹੀ ਸਮਝਦਾ ਕਿ ਬਸ ਹੁਣ ਭੁੱਲ ਜਾਵੇ,
ਦਿੰਦਾ, ਹਾਂਜੀ।
ਭੁੱਲ ਜਾਵੇ, ਫਿਰ ਉਹ ਵਿਚਾਰਾ ਬਸ ਜ਼ਲੀਲ ਹੀ ਹੁੰਦਾ ਪਿੱਛੇ ਪਿੱਛੇ।
ਭੁੱਲ ਜਾਵੇ।
ਕਹਿੰਦੇ ਨਾ ਜਿੱਥੇ ਵਿਗਾੜ ਨਹੀਂ ਹੋਵੇ ਨਾ ਉੱਥੇ ਉਧਾਰ ਦੇ ਦੋ,
ਉਧਾਰ ਦੇ ਦੋ।
ਨਾ ਮੰਗੋ ਤੇ ਆਪਣਾ ਆਪ ਗਵਾਓ, ਤੇ
ਇਹ ਵਾਕ
ਗਵਾ ਸਾਰਾ
ਮੰਗੋ ਤੇ ਫਿਰ ਸਾਰਾ ਕੁਝ ਹੀ ਗਵਾਓ।
ਉਹ ਨਹੀਂ, ਫਿਰ ਅੱਗੋਂ ਜਵਾਬ ਪਹਿਲਾਂ ਕਿ ਅਸੀਂ ਭੱਜ ਚੱਲੇ
ਕੁਛ ਹੀ ਗਵਾ।
ਪਰ
ਅਸੀਂ ਭੱਜ।
ਅਸੀਂ ਪਿੰਡ ਛੱਡ ਚੱਲੇ ਆ।
ਅਸੀਂ ਭੱਜ ਚੱਲੇ ਅਸੀਂ ਜੋ ਨਹੀਂ ਅੱਗੇ ਇੱਕ ਪੈਸੇ ਉਧਾਰ ਦੋ ਉੱਤੋਂ
ਹਾਂ,
ਇੱਕ
ਗੱਲਾਂ ਵੀ ਸੁਣੋ।
ਗੱਲਾਂ ਵੀ ਸੁਣੋ।
ਗੱਲਾਂ ਵੀ ਸੁਣੋ, ਹਾਂਜੀ।
ਤੇ ਇਹੀ ਚੀਜ਼ ਦੇ ਹਿਸਾਬ ਨਾਲ ਹੁੰਦੀ ਹੈ ਕਿ ਇੱਕ ਆਏ ਆਪਣੇ ਘਰੋਂ ਪੈਸੇ ਵੀ ਨਾਲ ਦੋ ਤੇ ਨਾਲ ਅੱਗੋਂ ਗੱਲਾਂ ਵੀ ਉਸ ਬੰਦੇ
ਸਭ ਗੱਲਾਂ ਵੀ
ਹਾਂ, ਤੇ ਫਿਰ
ਦੀਆਂ ਸੁਣੋ।
ਸੁਣੋ।
ਇੱਕ ਸਾਡੇ ਚ ਭੈੜੀ ਆਦਤ ਇਹ ਕਿ ਸਾਡੇ ਕੋਈ ਆ ਜਾਵੇ ਤੇ ਅਸੀਂ ਕਹਿੰਦੇ ਅੱਛਾ ਕੋਈ ਆਇਆ, ਉਮੀਦ ਨਹੀਂ ਆਇਆ, ਸਾਡੇ ਕੋਲ ਜਵਾਬ ਦਿੱਤਾ ਨਹੀਂ ਜਾਂਦਾ, ਤੇ ਪਲ ਮੁੜ ਕੇ ਸੱਚੀ
ਜਵਾਬ ਦਿੱਤਾ ਨਹੀਂ ਜਾਂਦਾ, ਮੁੜ ਕੇ ਤਰਲੇ।
ਫਿਰ ਬਾਅਦ ਚ ਫਿਰ ਮੰਗਣੇ ਲੈਣੇ ਔਖੇ।
ਲੈਣੇ ਔਖੇ ਵਾ ਕਿ ਔਖੇ, ਜਦੋਂ ਮੰਗ ਲਓ ਉੱਤੋਂ ਏਡਾ ਮੂੰਹ।
ਹਾਂ
ਹਾਂ, ਅਸੀਂ ਸਮਾਨ ਨਾ ਚੱਕਣ ਲੱਗੇ ਆ ਇੱਥੋਂ।
ਹਾਂ।
ਹਾਂ, ਤੇ ਅੱਗੇ ਪੰਜਾਹ ਗੱਲਾਂ ਵੀ ਸੁਣੋ।
ਮੈਂ ਤਾਂ ਕਹਿੰਦੀ ਹੁੰਦੀ ਜੇ ਸਮਾਨ ਨਾ ਤੁਹਾਡਾ ਇੰਨੇ ਕੁ ਨਾਲ ਗੁਜ਼ਾਰਾ ਹੋ ਜਾਂਦਾ, ਇੰਨੇ ਕੁ ਮੇਰੇ ਕੋਲ ਹੋਰ ਲੈ ਜਾਓ, ਸਮਾਨ ਚੱਕ ਲਓ।
ਤੁਸੀਂ ਤੇ ਫਿਰ ਮੁੱਕਦੀ ਮੁਕਾਉਂਦੇ ਹੋ।
ਹਾਂ ਤਾਂ ਸਹੀ ਹੈ, ਇਹੀ ਕੁਛ।
ਲੋ, ਅੱਜ ਆਪਾਂ ਨੂੰ ਵੀ ਗੁੜ ਦੀ ਗੱਲ ਲੱਭ ਗਈ।
ਬਾਜੀ ਦੀ ਦਰਅਸਲ ਛੋਟੀ ਜਿਹੀ ਘਰ 'ਚ ਸ਼ਾਪ ਹੈ ਬੱਚਿਆਂ ਦੀਆਂ ਚੀਜ਼ਾਂ ਚੂਜ਼ਾਂ ਦੀ, ਤੇ ਤਦ ਬਾਜੀ ਨੂੰ ਥੋੜਾ ਐਕਸਪੀਰੀਅੰਸ ਹੈ।
ਕਿ ਦੁਕਾਨਦਾਰੀ ਕਿਵੇਂ ਕਰੀਦੀ।
ਹਾਂ, ਉਹੀ ਤਾਂ ਬਾਜੀ ਨੂੰ ਤੇ ਵਾਹਵਾ ਸੁਣਨ ਨੂੰ ਲੱਭਦੀਆਂ ਹੋਈਆਂ ਨੇ। ਅਸੀਂ ਤੇ ਇਹ ਕਿ ਕਿਸੇ ਨੂੰ ਕੋਈ ਥੋੜਾ ਬਹੁਤੇ ਪੈਸੇ ਪੂਸੇ ਦੇ ਦੋ ਤੇ ਪੁੱਛੋ ਨਾ ਜਾਂ ਲੈਣ ਭੇਜੋ ਤੇ ਕਹੇ ਕਿ ਭੱਜ ਚੱਲੇ ਅਸੀਂ ਕਿਤੇ, ਦੇ ਦਿੰਨੇ ਆ, ਇੱਥੇ ਹੀ ਆ।
ਹਾਂ, ਭੱਜ
ਅਵਲ ਤੇ ਮੰਗਣੇ ਹੀ ਬਹੁਤ ਲੇਟ ਹੈ, ਤੇ ਜੇ ਮੰਗ ਲਓ ਤੇ ਅ- ਅਸੀਂ ਕਿਸੇ ਕੋਲ ਲਏ ਹੋਣ ਨਾ, ਤੇ ਸਭ ਤੋਂ ਪਹਿਲੇ ਇਹੀ ਟੈਨਸ਼ਨ ਹੁੰਦੀ ਹੈ
ਲੈ ਸਾਨੂੰ ਬੜੀ ਫਿਕਰ ਹੁੰਦੀ।
ਪਹਿਲੇ ਹਾਂ ਉਹਦੇ ਦੇਣੇ ਆ, ਹਾਂਜੀ।
ਕਿ ਸਭ ਤੋਂ ਪਹਿਲੇ ਉਹਦਾ ਉਧਾਰ ਦੇਈਏ, ਫਿਰ ਘਰ ਦਾ ਕੋਈ ਹੋਰ ਕੰਮ ਕਰੀਏ।
ਪਤਾ ਨਹੀਂ ਅਗਲਾ ਕਿੰਨਾ ਕੁ ਤੰਗ ਹੋਊਗਾ ਜਾਂ ਕਿੱਦਾਂ
ਉਹ ਹਾਂ,
ਤੰਗ ਹੋਊਗਾ।
ਗੁਜ਼ਾਰਾ ਕਰਦਾ ਹੋਊਗਾ।
ਉਸ ਦਿਨ ਨਾ ਮੈਂ ਰਾਸ਼ਦ ਦੇ ਨਾ ਪੰਜਾਹ ਰੁਪਏ ਦੇਣੇ ਸੀ। ਰਾਤ ਜਦੋਂ ਸੌਣ ਲੱਗੀ ਨਾ ਤੇ ਮੇਰੇ ਜ਼ਿਹਨ ਚ ਆਈ, ਮੈਂ ਸੌਣ ਲੱਗੀ ਕਿੰਨੀ, ਮੈਂ ਕਿਹਾ ਖਲੀਲ ਜੇ ਮੈਂ ਸੁੱਤੀ ਨਾ ਉੱਠੀ ਨਾ ਸੁਬਾਹ ਤੇ ਰਾਸ਼ਦ ਦੇ ਨਾ ਮੈਂ ਪੰਜਾਹ ਰੁਪਏ ਦੇਣੇ ਦੇ ਦਿਓ। ਹਾਂ, ਸੌਣ ਲੱਗਾ ਤੇ ਬੰਦਾ ਕੋਈ ਚੱਜ ਦੀ ਗੱਲ ਕਰਕੇ ਸੋਵੇ।
ਮੈਂ ਮੈਂ ਵੀ ਏਦਾਂ ਕੱਪੜਿਆਂ ਵਾਲੇ ਦੇ ਦੇਣੇ ਸੀ ਤੇ ਮੈਂ ਵੀ ਅਲਤਾਫ ਨੂੰ ਏਦਾਂ ਕਿਹਾ ਸੀ।
ਮੈਂ ਕਿਹਾ ਨਹੀਂ, ਮੈਂ ਕਿਹਾ ਅੱਲਾ ਨਾ ਕਰੇ, ਮੈਂ ਕਿਹਾ ਮੇਰੀ ਜ਼ਿੰਦਗੀ ਖਤਮ ਹੋਈ ਹੋਵੇ ਸੁੱਤੀ ਸੁੱਤੀ ਦੀ ਤੇ ਅਗਲਾ ਮੈਨੂੰ ਅਗਲੇ ਜਨਮ ਫੜੀ ਖੜਾ ਹੋਵੇ ਦੇ ਮੈਨੂੰ ਪੰਜਾਹ ਰੁਪਏ।
ਹਾਂ,
ਮੈਂ ਕਿਹਾ ਦੇ ਦਿਓ।
ਬਾਕੀ ਇਹ ਕਿ ਵੀਡੀਓ ਬਹੁਤ ਹੀ ਵਧੀਆ ਸੀ।
ਬਹੁਤ ਵਧੀਆ ਸੀ, ਹਾਂਜੀ।
ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।
ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ ਚ, ਰੱਬ ਰਾਖਾ।
ਰੱਬ ਰਾਖਾ।
ਰੱਬ ਰਾਖਾ।